ਦੇ ਜਿਹਦੇ ਇੰਚਾਰਜ ਏਐਸਆਈ ਦਰਬਾਰਾ ਸਿੰਘ ਬਿਲਗਾ ਤੋਂ ਪਿੰਡ ਸੰਗੋਵਾਲ ਨੂੰ ਜਾ ਰਹੇ ਸੀ। ਜਦੋਂ ਪੁਲਿਸ ਪਾਰਟੀ ਪਿੰਡ ਸੰਗੋਵਾਲ ਦੇ ਨਜ਼ਦੀਕ ਪਹੁੰਚੀ ਤਾਂ ਸਾਹਮਣੇ ਤੋਂ ਇੱਕ ਨੌਜਵਾਨ ਮੋਟਰਸਾਈਕਲ ਤੇ ਆਉਂਦਾ ਦਿਖਾਈ ਦਿੱਤਾ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਪਿੱਛੇ ਨੂੰ ਮੋਟਰਸਾਈਕਲ ਭਜਾਉਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਪੁਲਿਸ ਦੀ ਪਾਰਟੀ ਨੇ ਪੁਲਿਸ ਪਾਰਟੀ ਨੇ ਉਹਨੂੰ ਕਾਬੂ ਕੀਤਾ। ਉਸ ਦੀ ਤਲਾਸ਼ੀ ਕਰਨ ਦੇ ਉਸ ਉਹਦੇ ਕੋਲੋਂ ਬਾਰਾਂ ਬੋਰ ਦਾ ਜਿਹੜਾ ਇੱਕ ਜਿਹੜਾ ਦੇਸੀ ਕੱਟਾ ਬਰਾਮਦ ਹੋਇਆ ਤੇ ਉਹਦੇ ਜਿੰਦਾ ਤਾ ਜਿਹਦੇ ਜਿੰਦਾ ਕਾਰਤੂਸ ਬਾਰਾਂ ਬੋਰ ਬਰਾਮਦ ਹੋਏ ਤੇ ਜਿਸ ਦਾ ਜਿਸ ਨੇ ਆਪਣਾ ਨਾਮ ਸੰਨੀ ਦਿਓਲ ਸਨ of Sukhdev Singh ਪੁੱਤਰ ਨਾਨਕ ਸਿੰਘ ਵਾਸੀ ਪਿੰਡ ਬੁਰਜ ਹਸਨ ਦੱਸਿਆ, ਜਿਸ ਨੂੰ ਮਾਣਯੋਗ ਅਦਾਲਤ ਜਿਹਦੇ ਜਿਹਦੇ ਪੇਸ਼ ਕੀਤਾ ਗਿਆ ਸੀਗਾ। ਦੋਸ਼ੀ ਜਿਹੜਾ ਦੋ ਦਿਨ ਦੇ ਪੁਲਿਸ ਰਿਮਾਂਡ ਪਰ ਹੈ। ਦੋਸ਼ੀ ਪਾਸੋਂ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਜੀ ਜਿਹੜਾ ਵੈਪਨ ਦੇਸੀ ਕੱਟਾ ਇਹ ਕਿੱਥੋਂ ਲੈ ਕੇ ਆਇਆ ਸੀਗਾ, ਪੜਤਾਲ ਤਫਤੀਸ਼ ਜਾਰੀ ਹੈ।
ਹੋਰ ਵੀ ਵਿਅਕਤੀ ਹੈ ਕਿ ਸਰ ਇੱਕੋ ਹੀ?
ਫਿਲਹਾਲ ਤੇ ਇਹ ਇੱਕੋ ਹੀ ਹੈਗਾ। ਇਸ ਤੋਂ ਬਾਅਦ ਹੁਣ ਦੁਬਾਰਾ ਤਫਤੀਸ਼ 'ਚ ਆਏਗਾ ਵੀ ਇਹ ਜਿਹੜਾ ਵੈਪਨ ਇਹ ਕਿੱਥੋਂ ਲੈ ਕੇ ਆਇਆ ਸੀਗਾ, ਉਹ ਜੋ ਪੜਤਾਲ ਜਿਹੜੀ ਕਰ ਰਹੇ ਸੀ।